ਸ਼ੁਰੂ ਕਰ ਲਈ।
ਸਤਿ ਸ਼੍ਰੀ ਅਕਾਲ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ। ਅੱਜ ਆਪਾਂ ਲੈ ਕੇ ਆਏ ਹਾਂ ਕਿ ਵੀ ਬੱਚਿਆਂ ਨੂੰ ਕਿਵੇਂ ਗਜਾਈਏ, ਪਾਰਟ ਉਹਦਾ ਹੀ ਆ, ਪਰ ਅੱਜ ਫਿਰ ਮੀਂਹ ਪੈ ਗਿਆ, ਜਿਹਦੇ ਕਰਕੇ ਉਸ ਦੇ ਉੱਤੇ ਵੀਡੀਓ ਸ਼ਾਇਦ ਹੀ ਬਣੇ। ਤੇ ਹੁਣ ਆਪਾਂ A to Z ਜਿਹੜੀ ਤੁਹਾਨੂੰ ਦਵਾਈ ਦਿਖਾਈ ਆ, ਉਹ ਪਾਣੀ ਤੁਹਾਨੂੰ ਦੱਸਦੇ ਆ ਕਿਵੇਂ ਪਾਣੀ ਆ।
A to Z mineral and vitamins ਉਹ ਆ ਪਾਈ ਜਾਂਦੇ ਆਪਾਂ ਕੱਲੀ ਕੱਲੀ ਇਹਦੇ ਵਿੱਚ ਘੋਲ ਘੋਲ ਕੇ, ਤਾਂ ਜੋ ਬੱਚੇ ਤੰਦਰੁਸਤ ਰਹਿਣ। ਬੱਚੇ ਦੇਖ ਲਓ ਤੁਹਾਡੇ ਸਾਹਮਣੇ ਨਹੀਂ ਜਿਵੇਂ ਵੀ ਪਾ ਰਹੇ ਨੇ। ਤੇ ਇਹ ਫੀਡ ਦਾ ਨਤੀਜਾ, ਕਣਕ, ਸਰੋਂ, ਇਹ ਤਿੰਨੇ ਚੀਜ਼ਾਂ ਪਾ ਰਹੇ ਹਾਂ ਜੀ ਆਪਾਂ। ਫੀਡ ਤੁਹਾਨੂੰ ਅੱਗੇ ਵੀ ਦਿਖਾਈ ਆ। ਤੇ ਇੱਕ ਵਾਰੀ ਆ ਪਾਣੀ ਚੇਂਜ ਕਰ ਦਈਏ। ਤੇ ਆ ਦੇਖ ਲਓ ਜੀ, ਆ ਬੱਚਾ ਐਡਾ ਗਾ ਹਲੇ, ਤੇ ਦੁਬਾਰਾ ਅੰਡੇ ਫੇਰ ਉਤਾਰ ਲੈਣੇ ਜੀ ਜੋੜੀ ਨੇ ਆਪਣੀ ਨੇ। ਠੀਕ ਹੈ ਜੀ। ਹੁਣ ਇਹਨਾਂ ਨੂੰ ਸਵੇਰੇ ਹੀ ਆਪਾਂ ਪਹਿਲਾਂ ਪਾਣੀ ਚੇਂਜ ਕਰਾਂਗੇ ਇਹਦੇ ਵਿੱਚ mineral and vitamins A to Z ਜਿਹੜੇ ਆਪਾਂ ਪਿਛਲੀ ਵੀਡੀਓ ਤੁਹਾਨੂੰ ਦਿਖਾਈ ਹੋਈ ਹੈ ਸ਼ੀਸ਼ੀ, ਉਹ ਕਰਾਂਗੇ। ਤੇ ਫਿਰ ਇਹਨਾਂ ਨੂੰ ਦਾਣੇ ਪਾਵਾਂਗੇ। ਥੱਲੇ ਜੋੜੀ ਨੇ ਬੱਚੇ ਕੱਢੇ ਹੋਏ ਨੇ, ਆਂਡੇ ਸਿੱਟਤੇ ਸੀ ਆਪਾਂ ਨੇ, ਤੇ ਦੁਬਾਰਾ ਆਂਡੇ ਲਾਉਣਗੇ। ਹੁਣ ਕਬੂਤਰ ਬਦਲਿਆ ਇਹਦੇ ਨਾਲ। ਆਹ ਦਿਖਾ ਦੇ ਇੱਧਰ ਪੁੱਤ ਦਵਾਈ।
ਆ ਗਿਆ, ਤੁਹਾਨੂੰ ਦਿਖਾਉਂਦੇ ਆ ਦਵਾਈ ਕਿੰਨੇ ਕਿੰਨੇ ਕੁ ਕਿੰਨੀ ਕਿੰਨੀ ਲੈਣੀ ਆ।
ਪਹਿਲਾਂ ਇਹਨਾਂ ਨੂੰ ਧੋ ਲਾਂਗੇ ਡੱਬਿਆਂ ਨੂੰ ਚੰਗੀ ਤਰ੍ਹਾਂ, ਡੱਬੇ ਚੰਗੀ ਤਰ੍ਹਾਂ ਧੋਵਾਂਗੇ ਜੀ, ਧੋ ਕੇ ਰੱਖ ਲਾਂਗੇ। ਤੇ ਉਹ ਦਿਖਾ ਤੈਨੂੰ A to Z mineral and vitamin ਵਾਲੀ।
ਆਹ ਵਾਲੀ ਦਵਾਈ ਹੈ ਜਿਹੜੀ ਆਪਾਂ ਇਹਨੂੰ ਦੇਣੀ ਆ।
ਲਓ ਜੀ, ਆਪਾਂ ਏਡੀਏ ਨਾਲੇ ਪਾ ਲੈਂਦੇ ਹਾਂ। ਅੱਗੇ ਢੱਕਣ ਨਾ ਪਾਈ ਵੀ ਸੀ, ਹੁਣ ਆਪਾਂ ਨੂੰ ਜੱਜਮੈਂਟ ਜੀ ਹੋ ਗਈ ਵੀ ਕਿੰਨੀ ਕੁ ਪਾਉਣੀ ਹੁੰਦੀ ਆ। ਤੇ ਬਸ ਇੰਨੀ ਕੁ ਲਬੇੜ ਕੇ ਆਪਾਂ ਪਾ ਲੈਣੀ ਆ ਇੱਥੇ ਤੇ ਡੱਬੀਆਂ ਦੇ ਵਿੱਚ, ਤੇ ਚੰਗੀ ਤਰ੍ਹਾਂ ਘੋਲ ਕੇ ਇਹਨੂੰ ਬੱਚਿਆਂ ਵਾਲੇ ਖਾਨਿਆਂ 'ਚ ਉਹਨਾਂ 'ਚ ਡੋਲੀਆਂ 'ਚ ਰੱਖ ਦਾਂਗੇ, ਤਾਂ ਜੋ ਕਬੂਤਰਾਂ ਦੇ ਅੰਦਰ ਕੋਈ ਘਾਟ ਨਾ ਪਵੇ। ਠੀਕ ਹੈ ਜੀ। ਤੇ ਆਪਣੇ ਪਹਿਲਾਂ ਤਿੰਨ ਚਾਰ ਕਬੂਤਰ ਆਂਡਿਆਂ 'ਚੋਂ ਬੱਚੇ ਬਣਾਉਣੋਂ ਹਟ ਗਏ ਸੀ ਬਾਈ। ਫੀਡਰ ਆਹ ਦਵਾਈ ਦਾ ਰਿਜ਼ਲਟ ਐਡਾ ਵਧੀਆ ਹੈ, ਆਪਣੇ ਕਬੂਤਰ ਚੱਲ ਪਏ ਜੀ ਦੁਬਾਰਾ ਬੱਚਿਆਂ ਨੂੰ। ਤਾਂ ਕਰਕੇ ਹੁਣ ਆਪਾਂ ਡੇਲੀ ਇੱਕ ਦਿਨ ਛੱਡ ਕੇ ਮੰਨ ਲਓ ਦਿੰਦੇ ਰਹਿੰਦੇ ਹਾਂ, ਜਿੰਨੀ ਦੇਰ ਜੋੜੇ ਲਾ ਕੇ ਰੱਖਾਂਗੇ। ਤੇ ਦੋ ਜੋੜੇ ਆਪਾਂ ਲਾ ਚੁੱਕੇ ਹਾਂ, ਦੋ ਲਾਵਾਂਗੇ ਜਿਨ੍ਹਾਂ ਦੇ ਬੱਚੇ ਨਹੀਂ ਸੀ ਬਣਦੇ। ਦੋ ਦੇ ਤਾਂ ਬਣਨ ਲੱਗ ਗਏ ਜੀ ਆਪਣਿਆਂ ਦੇ। ਦੂਜੇ ਦੋਨਾਂ ਨੂੰ ਹਲੇ ਖੁਰਾਕ ਵੀ ਨਹੀਂ ਪ੍ਰੋਪਰ ਤਿਆਰ ਕੀਤੀ, ਉਹ ਵੱਡਿਆਂ ਚੁੱਕਣੇ ਫਿਰਦੇ ਆ ਇਕੱਲੇ ਦਾਣੇ ਯਾਰ ਸਰੋਂ ਤੇ ਜਾਂ ਕਣਕ ਅਰ ਸਰੋਂ ਦੇ, ਉਹਨਾਂ ਨੂੰ ਫੀਡ ਨਹੀਂ ਪਾਈ। ਤੇ ਉਹਨਾਂ ਨੂੰ ਵੀ ਨਾਲ ਉਹ ਕਰਾਂਗੇ, ਜੋੜੇ ਤੋੜਾਂਗੇ ਜਦੋਂ ਉਹਨਾਂ ਦੀ ਬਾਅਦ 'ਚ ਤਿਆਰੀ ਕਰਦੇ ਹਾਂ। ਦੋ ਜੋ ਦੋ ਦੀ ਜਾਂ ਤੁਹਾਡੇ ਸਾਹਮਣੇ ਬਸ ਬਦਲਤਾ ਆਪਾਂ ਨੇ ਸਵੇਰੇ ਸਵੇਰੇ ਇਹਨਾਂ ਦਾ ਦਾਣਾ ਪਾਣੀ। ਤੇ ਮੀਂਹ ਬਹੁਤ ਤੇਜ਼ ਉਤਰਿਆ ਫਿਰ ਬੱਚੇ ਗਜਾਉਣ ਵਾਲੇ ਪਾਉਣੇ ਸੀ ਜਾਲਾਂ 'ਚ, ਤੇ ਕੱਲ ਵੀ ਸਾਰੀ ਦਿਹਾੜੀ ਮੀਂਹ ਪੈਂਦਾ ਰਿਹਾ ਬਾਈ, ਕੱਲ ਤਾਂ ਨਹੀਂ ਵੀਡੀਓ ਬਣਾਈ ਆਪਾਂ ਨੇ ਕੋਈ। ਕੱਲ ਵੀ ਨਹੀਂ ਬਾਰਿਸ਼ ਹਟੀ, ਕੱਲ ਵੀ ਸਾਰਾ ਦਿਨ ਬਾਰਿਸ਼ ਰਹੀ ਆ। ਠੀਕ ਹੈ ਜੀ। ਤੇ ਆ ਉੱਪਰ ਵੀ ਜੋੜੀ ਨੇ ਆਂਡੇ ਲਾਏ ਹੋਏ ਨੇ। ਠੀਕ ਹੈ ਜੀ। ਤੇ ਆਹ ਕੱਲ ਆਪਾਂ ਨੇ ਨਵੀਂ ਜੋੜੀ ਛੱਡਤੀ ਬਈ। ਇਹ ਜੋੜੀ ਨਵੀਂ ਨਹੀਂ ਹੈਗੀ, ਜਾਣੀ ਆ ਸਾਲ ਇੰਨਾ ਜ਼ਿਆਦਾ ਉੱਡੇ ਨੇ ਇਹਨਾਂ ਦੇ ਬੱਚੇ। ਇੱਕ ਵਾਰ ਬਾਜੀ ਛੱਡਿਆ ਸੀਗਾ, ਉਹ ਬੱਚੇ ਨੇ ਮੰਨ ਲਓ ਪੂਰਾ ਤਕੜਾ ਜ਼ੋਰ ਲਾਇਆ ਤੇ ਬਹੁਤ ਔਖਾ ਬਚਾਇਆ ਉਹਨੂੰ ਮਰਨੋਂ, ਬਹੁਤ ਜ਼ਿਆਦਾ ਔਖਾ ਬਚਾਇਆ, ਬਹੁਤ ਚੰਗਾ ਜਾਣੀ ਉੱਡਿਆ। ਦੂਜਾ ਬੱਚਾ ਘਰੇ ਦਿਨ ਛਪਾਉਂਦਾ ਸੀ, ਉਹ ਬਾਜੀ ਤੋਂ ਨਿਕਲ ਗਿਆ ਸੀਗਾ ਜੀ, ਉਹ ਵੀ ਬਾਹਲਾ ਚੰਗਾ ਉੱਡਿਆ ਸੀ। ਤੇ ਇਹ ਜੋੜੀ ਜਦੋਂ ਆਪਾਂ ਇਸ ਵਾਰ ਲਾਈ, ਇਹਨੇ ਆਂਡੇ ਕਬੂਤਰੀ ਨੇ ਪਿੱਲੇ ਲਾਤੇ ਸੀਗੇ ਤੇ ਇਹਨੂੰ ਵੀ ਪ੍ਰੋਪਰ ਡਾਈਟ ਦਿੱਤੀ ਆ। ਹੁਣ ਇਹ ਜੋੜਾ ਛੱਡਿਆ, ਇਹ ਥੋੜਾ ਲੇਟ ਹੋ ਗਿਆ ਆਪਣਾ ਜੋੜਾ। ਤੇ ਇਹਨਾਂ ਨੂੰ ਵੀ ਪਾਣੀ ਬਦਲਦੀ ਆ ਸਾਰਿਆਂ ਨੂੰ।
ਹਾਂਜੀ, ਹਾਂ, ਫੇਰ ਰੁਕ ਗਿਆ ਮੀਂਹ ਇੱਕਦਮ ਹੀ।
ਠੀਕ ਹੈ ਜੀ। ਮੀਂਹ ਤਾਂ ਇੱਦਾਂ ਪੁੱਤ ਭਾਦੋਂ ਦਾ ਮੀਂਹ ਇੱਦਾਂ ਹੀ ਕਰਦਾ ਹੁੰਦਾ। ਉਧਰੋਂ ਬੱਚੇ ਦਿਖਾ ਦੇ ਇੰਨੇ, ਮੈਂ ਇਹਨਾਂ ਨੂੰ ਆਪਣੇ ਪ੍ਰੋਪਰ ਸਹੀ ਪਾਉਣਾ ਦਵਾਈ ਸਾਰਿਆਂ ਨੂੰ ਰਲਾ ਕੇ।
ਠੀਕ ਆ।
ਠੀਕ ਆ।
ਆਹ ਦੇਖੋ, ਆ ਕਿੱਡੇ ਕਿੱਡੇ ਹੋ ਗਏ ਬੱਚੇ। ਕਈ ਤਾਂ ਉੱਪਰ ਵੀ ਬੈਠਣ ਲੱਗ ਗਿਆ, ਦੇਖੋ ਕਿੰਨੇ ਜ਼ਿਆਦਾ ਉੱਪਰ ਬੈਠੇ ਹੋਏ ਨੇ ਹੁਣ। ਠੀਕ ਹੈ। ਆਹ ਦੇਖੋ, ਉਡਾਰੀਆਂ ਮਾਰਦੇ ਫਿਰਦੇ ਨੇ। ਆ ਥੱਲੇ ਵੀ ਕਈ ਬੈਠੇ ਨੇ। ਆਹ ਦੇਖੋ ਕਿੰਨੇ ਸ਼ਾਨਦਾਰ ਬੱਚੇ ਪਲੇ ਹੋਏ ਨੇ। ਆਹ ਵਾਲਾ ਬੱਚਾ ਤੁਹਾਨੂੰ ਪਹਿਲਾਂ ਮੈਂ ਤਿੰਨ ਚਾਰ ਦਿਨ ਪਹਿਲਾਂ ਦਿਖਾਇਆ ਸੀ। ਦੇਖੋ, ਇਹਨੂੰ ਵੀ ਛੱਡਤਾ ਹੁਣ। ਹੁਣ ਤੁਹਾਨੂੰ ਦੂਜੇ ਉੱਧਰ ਦਿਖਾਉਂਦੇ ਆ। ਆਹ ਦੇਖੋ, ਆਹ ਜੋੜੀ ਨੇ ਬੱਚੇ ਕੱਢੇ ਹੋਏ ਆ।
ਹੋ ਗਈ ਦਸ ਮਿੰਟ ਦੀ।
ਸਾਢੇ ਪੰਜ ਮਿੰਟ ਦੀ ਹੋਈ ਹੈ।
ਉਧਰ ਜੋੜੀਆਂ 'ਚ ਬੱਚੇ ਦਿਖਾ ਦੇ ਉਹਨਾਂ ਨੂੰ।
ਉੱਧਰ ਹੀ ਦਿਖਾਣ ਚੱਲਾਂ,
ਨਹੀਂ ਜ਼ਿਆਦਾ ਲੰਬੀ ਹੋ ਜਾਂਦੀ ਆ।
ਫਿਰ ਕਈ ਜਾਣੇ ਦੇਖਦੇ ਨਹੀਂ ਹੈਗੇ। ਦੋ ਬੱਚੇ ਇਹ ਜੋੜੀ ਦੇ ਬੱਚੇ ਆ ਰਹੇ, ਦੋ ਆ ਰਹੇ।
ਇੱਥੇ ਜਿਹੜੀ ਪਹਿਲਾਂ ਇਹ ਵਾਲੇ ਇੱਥੇ ਕਬੂਤਰੀ ਬੈਠੀ ਹੁੰਦੀ ਸੀ, ਉਹਦੇ ਜਿਹੜੇ ਬੱਚੇ ਸੀ ਇਹ ਉਹੀ ਨੇ। ਦੇਖੋ ਜੀ, ਹਫਤੇ ਹਫਤੇ ਦੇ ਵੀ ਨਹੀਂ ਹੋਏ, ਦੇਖੋ ਕਿੰਨੇ ਘੈਂਟ ਗਰੋਥ ਕਰ ਗਏ। ਤੇ ਆਹ ਦੇਖੋ, ਆਹ ਵੀ ਦੋ ਬੱਚੇ ਨੇ ਹਜੇ, ਚਾਰ ਪੰਜ ਦਿਨਾਂ ਦੇ ਹੀ ਹੋਏ ਨੇ ਹਜੇ। ਇਹ ਸਾਰਾ ਵੀਰੇ ਫੀਡ ਦੀ ਕਮਾਲ ਆ। ਆਹ ਦੋ ਬੱਚੇ ਨੇ, ਨਾਲ ਉਹ ਅੰਡਾ ਵੀ ਲਾਇਆ ਹੋਇਆ। ਇਹਨੇ ਵੀ ਆਹ ਦੇਖੋ ਦੋ ਅੰਡੇ ਰੱਖੇ ਹੋਏ ਨੇ। ਇੱਧਰ ਆ ਦੋ ਬੱਚੇ ਤੁਹਾਨੂੰ ਦਿਖਾਏ ਹੀ ਹੋਏ ਨੇ। ਇੱਧਰ ਆ ਦੇਖੋ, ਆ ਇੱਕੇ ਬੱਚਾ ਹੈ ਬਸ। ਇਹਨੇ ਵੀ ਇੱਕੇ ਅੰਡਾ ਹਜੇ ਤੱਕ ਲਾਇਆ ਹੋਇਆ, ਸ਼ਾਇਦ ਦੋ ਕੁ ਦਿਨਾਂ ਚ ਇੱਕ ਹੋਰ ਲਾ ਦੇਵੇ। ਇਹਨੇ ਵੀ ਆ ਦੇਖੋ ਦੋ ਬੱਚੇ ਕੱਢੇ ਹੋਏ ਨੇ। ਹਾਂਜੀ।
ਇਹ ਸਾਫ਼ ਕਰ ਲਿਆ ਸਾਰੇ, ਆ ਜਾ ਉਧਰ ਫੀਡ ਪਾ ਲਿਆ ਜੀ, ਅੰਦਰੋਂ ਆ ਜਾ।
ਠੀਕ ਹੈ, ਖੁਰਾਕ ਦੱਸ ਵੀ।
ਲਓ ਜੀ, ਇੱਕ ਆਪਾਂ ਸਰੋਂ ਦਾ ਪਾ ਲੈਣਾ ਇਹਦੇ ਵਿੱਚ, ਇੱਕ ਪਾ ਲਿਆ ਫੀਡ ਦਾ ਭਰ ਕੇ, ਠੀਕ ਹੈ ਜੀ। ਦੋ ਪਾ ਲਓ ਕਣਕ ਦੇ। ਲਓ ਜੀ, ਇਹ 'ਚ ਇਹਨਾਂ ਨੂੰ ਮਿਕਸ ਕਰ ਲਾਂਗੇ ਹਿਲਾ ਕੇ, ਤੁਹਾਨੂੰ ਦਿਖਾਉਂਦੇ ਆ ਬਾਹਰ ਜਾ ਕੇ ਐਨ ਚੰਗੀ ਤਰ੍ਹਾਂ ਮਿਕਸ ਹੋ ਜੂ। ਲਓ ਜੀ, ਇਹਨੂੰ ਇਸ ਤਰ੍ਹਾਂ ਹਿਲਾ ਲਓ, ਸਾਰਾ ਹੀ ਮਿਕਸ ਹੋ ਜੂਗਾ, ਠੀਕ ਹੈ ਜੀ। ਲਓ ਜੀ, ਸਾਰਾ ਦਾਣਾ ਮਿਕਸ ਹੋ ਗਿਆ, ਫੀਡ ਵੀ, ਸਰੋਂ ਵੀ ਤੇ ਕਣਕ ਵੀ, ਠੀਕ ਹੈ ਜੀ। ਇਹ ਹੁਣ ਆਪਾਂ ਇਹਨਾਂ ਨੂੰ ਪਾ ਦਾਂਗੇ ਫਿਟਰਾਂ ਦੇ ਵਿੱਚ ਡੱਬੀਆਂ। ਇਹੀ ਖੁਰਾਕ ਆਪਾਂ ਪਾਉਣੇ ਆ ਬਈ। ਲਓ ਜੀ, ਥੋੜ੍ਹੀ ਥੋੜ੍ਹੀ ਉਹ ਪਾਵਾਂਗੇ, ਜਦੋਂ ਇਹ ਖਾ ਜਾਣਗੇ ਫਿਰ ਹੋਰ ਪਾ ਦਾਂਗੇ, ਕਿਉਂਕਿ ਬਰਸਾਤੀ ਮੌਸਮ ਗਿੱਲਾ ਹੋ ਜਾਂਦਾ, ਫਿਰ ਖਰਾਬ ਕਰਦੇ ਨੇ। ਇਹਦੇ ਨਾਲ ਫਿਰ ਥੋੜ੍ਹੀ ਜਿਹੀ ਕਣਕ ਘੱਟ ਚੱਕਦੇ ਨੇ ਬਾਈ, ਇਹ ਗੱਲ ਦਾ ਜ਼ਰੂਰ ਗੌਰ ਰੱਖਿਓ, ਥੋੜ੍ਹੀ ਜਿਹੀ ਕਣਕ ਘੱਟ ਖਾਣਗੇ ਜਦੋਂ ਇਹਨਾਂ ਨੂੰ ਇਹ ਚੀਜ਼ਾਂ ਮਿਲਣ ਲੱਗ ਜਾਂਦੀਆਂ ਨੇ।
ਜਿਵੇਂ ਆਹ ਦੇਖੋ, ਕਣਕ ਕਣਕ ਛੱਡੀ ਹੋਈ ਹੈ ਇਹਨਾਂ ਨੇ, ਠੀਕ ਹੈ ਜੀ। ਇਹਦੇ ਵਿੱਚੇ ਥੋੜਾ ਜਿਹਾ ਹੋਰ ਰਲਾ ਕੇ ਪਾ ਦਾਂਗੇ ਇਹਨਾਂ ਨੂੰ ਆਪਾਂ ਇੱਕ ਆਹ ਥੱਲੇ ਰੱਖ ਦਾਂਗੇ, ਨਾਲੇ ਥੱਲੇ ਵਾਲੇ ਖਾ ਲੈਣਗੇ ਹੁਣ, ਠੀਕ ਹੈ ਜੀ। ਤੇ ਆਹ ਜਿਹੜੀ ਰਹਿ ਗਈ ਉੱਧਰ ਪਾਉਣੀ ਆ। ਆ ਬੱਚਿਆਂ ਨੂੰ ਬਾਹਰ ਕੱਢਣਾ ਕਰਕੇ ਹਲੇ ਇਹਨਾਂ ਨੂੰ ਪਾਣੀ ਪਾਣੀ ਦਵਾਈ ਪਾਵਾਂਗੇ ਬਸ ਗੱਲ ਹੀ, ਇਹਨਾਂ ਨੂੰ ਸ਼ਾਮ ਨੂੰ ਪਾਵਾਂਗੇ ਦਾਣਾ, ਠੀਕ ਹੈ ਜੀ।
ਖੁੱਲ੍ਹਾ ਛੱਡ ਦਾਂ ਭਲਾ?
ਨਾ ਬੰਦੇ ਕਰਦੇ ਪੁੱਤ, ਫਿਰ ਜਾਲਾਂ 'ਚ ਪਾਉਣੇ ਔਖਾ ਹੋਣਗੇ ਜੇ ਮੌਸਮ ਹੁੰਦਾ ਲੱਗਿਆ। ਆ ਪਾ ਦੀ ਉੱਧਰ ਜੋੜਿਆਂ ਨੂੰ। ਬੱਦਲ ਕੋਈ ਸਮਝ ਹੀ ਨਹੀਂ ਭਾਦੋਂ ਦਾ, ਕੋਈ ਸਮਝ ਨਹੀਂ ਆ ਰਹੀ ਇਹਦੀ। ਉਹ ਪਰਲੀ ਸਾਈਡ ਤਾਂ ਘੁਲਿਆ ਹੋਇਆ।
ਦਸ ਮਿੰਟ ਦੀ ਹੋ ਗਈ।
ਲਓ ਜੀ, ਇਹਨਾਂ ਨੂੰ ਵੀ ਪਾ ਦਾਂਗੇ ਹੁਣ ਆਪਾਂ ਦਾਣਾ, ਤਾਂ ਜੋ ਚੁੱਗ ਕੇ ਚੋਗਾ ਦੇ ਦੇਣ। ਵਾਹ, ਆ ਬਚ ਗਿਆ ਆਪਣੇ ਕੋਲ, ਫੇਰ ਇਹਨਾਂ ਨੂੰ ਫਿੱਟ ਭਰਤਾ, ਇਹ ਖਾ ਲੈਣਗੇ ਜੀ, ਠੀਕ ਹੈ ਜੀ। ਬੱਚਿਆਂ ਨੂੰ ਚੋਗਾ ਦੇ ਦੇਣਗੇ ਤਾਂ ਜੋ ਆਂਡਿਆਂ ਤੇ ਆਪਣੇ ਫਿਰ ਬੈਠੇ ਰਹਿਣਗੇ ਪ੍ਰੋਪਰ, ਖਾ ਕੇ ਦਾਣਾ ਪਾਣੀ। ਦੇਖੋ ਕਿਵੇਂ ਖੁਸ਼ ਹੋ ਕੇ ਪਾਉਂਦੇ ਨੇ ਜੀ। ਠੀਕ ਹੈ ਜੀ, ਓਕੇ ਜੀ, ਧੰਨਵਾਦ, ਲਵ you ਆ ਸਾਰੇ ਭਰਾਵਾਂ ਦਾ ਜੀ। ਤੇ ਆਪਣੇ ਚੈਨਲ ਨੂੰ subscribe ਜ਼ਰੂਰ ਕਰ ਲਿਓ ਮੇਰੇ ਭਰਾ। ਜਿਹੜੇ ਕਬੂਤਰ ਦੇ ਸ਼ੌਕੀਨ ਨੇ ਮੇਰੇ ਭਰਾ ਨਵੇਂ ਜੁੜੇ ਹੋਏ ਨੇ, ਤੁਹਾਨੂੰ ਪਰ ਪੂਰੀ ਦੱਸਾਂਗੇ ਇਹਨਾਂ ਦੀ ਪਰਵਰਿਸ਼ ਬਾਈ, ਆਂਡੇ ਤੋਂ ਲੈ ਕੇ ਬੱਚੇ ਨੂੰ ਪੂਰਾ ਪਾਲਣ ਤੱਕ, ਫਿਰ ਛਤਰੀ ਤੇ ਗਜਾਉਣ ਤੱਕ, ਗਜਾਉਣ ਤੋਂ ਬਾਜੀ ਤੱਕ ਸਾਰੀ ਆਪਾਂ ਅਪਡੇਟ ਦਵਾਂਗੇ ਜੀ ਤੁਹਾਨੂੰ। ਓਕੇ ਜੀ, ਧੰਨਵਾਦ।